ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਮਹਾਰਾਜ ਪ੍ਰਕਾਸ਼ ਦਿਵਸ ਦੇ ਮੌਕੇ ਤੇ ਸੰਗਤਾਂ ਦਾ ਇਕੱਠ, ਦਰਬਾਰ ਸਾਹਿਬ ਨੂੰ ਰੁਸ਼ਨਾਇਆ ਗਿਆ। ਬਹੁਤ ਸੋਹਣਾ ਤਰਨਤਾਰਨ ਦਰਬਾਰ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ। ਗੁਰੂ ਅਰਜਨ ਸਾਹਿਬ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਧ ਸੰਗਤਾਂ ਨੂੰ। ਸਕਰੀਨਾਂ ਲੱਗੀਆਂ, ਰਾਤ ਨੂੰ ਪ੍ਰੋਗਰਾਮ ਪੂਰਾ ਜੀ। 22 ਤਰੀਕ ਤੋਂ, ਹਾਂ, ਸ਼ੁਰੂ ਹੋਇਆ ਪ੍ਰੋਗਰਾਮ ਤੇ 30 ਅਪ੍ਰੈਲ ਤੱਕ ਚੱਲਣਾ ਹੈ ਪ੍ਰੋਗਰਾਮ ਦਰਬਾਰ ਸਾਹਿਬ ਜੀ।
28 ਤਰੀਕ ਨੂੰ।
ਵਾਹਿਗੁਰੂ। ਕੱਲ੍ਹ ਨੂੰ 29 ਨੂੰ 7 ਤੋਂ 8 ਭਾਈ ਜਸਵੰਤ ਸਿੰਘ ਜੀ ਲੱਗਣਗੇ ਮੰਜੀ ਸਾਹਿਬ ਵਾਲੇ ਦਰਬਾਰ ਸਾਹਿਬ। ਬਹੁਤ ਪ੍ਰੋਗਰਾਮ ਜੀ, 10-12 ਦਿਨ। ਸਾਰੀਆਂ ਸੰਗਤਾਂ ਆਇਓ ਹੁੰਮ ਹੁਮਾ ਕੇ। ਉਹ ਮਈ ਤੱਕ ਪ੍ਰੋਗਰਾਮ ਚੱਲਣਾ ਦਰਬਾਰ ਸਾਹਿਬ। ਬਹੁਤ ਰੌਣਕ ਆ, ਹਰ ਪਾਸੇ ਲਾਈਟਾਂ ਲੱਗੀਆਂ, ਜਗਮਗ ਜਗਮਗ ਹੁੰਦੀ ਆ। ਸਭ ਨੂੰ ਬੇਨਤੀ ਹੈ ਵੀ ਜਿਹੜੇ ਲਾਗੇ ਬੰਨੇ ਦੇ ਆ, ਜ਼ਰੂਰ ਆਓ ਤੇ ਦਰਸ਼ਨਦਾਰੇ ਕਰੋ ਗੁਰੂ ਸਾਹਿਬ ਦੇ ਘਰ ਦੇ। ਬਹੁਤ ਹੀ ਆਨੰਦਮਈ ਮਾਹੌਲ ਆ, ਆਨੰਦ ਆ ਰਿਹਾ ਗੁਰੂ ਅਰਜਨ ਸਾਹਿਬ ਦੇ ਘਰ ਆ ਕੇ। ਉਹ ਦੇਖੋ ਸੰਗਤਾਂ ਦਾ ਹੜ੍ਹ, ਆ ਰਹੀਆਂ ਸੰਗਤਾਂ। ਰਾਤ ਸਾਰੀ 12 ਵਜੇ ਤੱਕ ਪ੍ਰੋਗਰਾਮ ਚੱਲਣਾ। ਅੱਜ ਤੋਂ ਸ਼ੁਰੂ ਹੈ ਜੀ, ਉਹ ਤਾਂ 22 ਤਰੀਕ ਤੋਂ ਸ਼ੁਰੂ ਹੈ, ਥਾਂ ਥਾਂ ਪ੍ਰੋਗਰਾਮ ਹੋ ਰਿਹਾ ਸੀ, ਪਰ ਅੱਜ ਤਰਨਤਾਰਨ ਦਰਬਾਰ ਸਾਹਿਬ ਸ਼ੁਰੂ ਹੋ ਗਿਆ ਵਾ। ਬਹੁਤ ਸੋਹਣੀ ਸਟੇਜ ਲਾਈ ਆ, ਰਾਤ ਨੂੰ ਲਾਈਟਾਂ ਦਿਖਣ ਦੀਆਂ, ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਰਾਤ ਨੂੰ। ਥੋੜ੍ਹਾ ਬਸ ਹੋਣ ਲੱਗਾ ਹਨੇਰਾ, ਟਾਈਮ 6:12 ਹੋ ਗਿਆ, 7 ਵਜੇ ਤੁਹਾਨੂੰ ਦਿਖਾਉਂਦੇ ਆ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਲੰਗਰ ਹਾਲ, ਚਾਹ ਦਾ ਲੰਗਰ ਹੈ ਜੀ, ਚੱਲਣ ਡਿਆ। ਬਹੁਤ ਸੋਹਣਾ ਨਜ਼ਾਰਾ ਜੀ, ਐਂ ਚਾਰੇ ਪਾਸੇ ਲਾਈਟਾਂ, ਅੰਦਰ ਦੀਵਾਨ ਹਾਲ 'ਚ LCDਆਂ ਲੱਗੀਆਂ ਬਾਹਰ। ਬਸ ਕੁਛ ਦੇਰ ਤੱਕ ਚੱਲ ਪੈਣੀਆਂ ਵੀ। ਹਾਜ਼ਰੀ ਭਰੋ ਜੀ, ਜਿਹੜੇ ਜਿਹੜੇ ਲਾਗੇ ਆ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਆਓ। 10 ਦਿਨ, 9 ਤਰੀਕ ਤੱਕ ਪ੍ਰੋਗਰਾਮ ਚੱਲਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।